ਕਦਾਸੀ ਤੀਸੀ ਦੀ ਪਾਤਸ਼ਾਹੀ ਗੁਰੂ ਮਰਦਾਸ ਜੀ ਦੇ ਫਸਾਦ ਨਗਰ ਗੋਲਦਵਾਲ ਸਾਹਿਬ ਦੇ ਵਿੱਚ ਅੱਜ ਉਹਨਾਂ ਦੇ 450 ਸਾਲਾਂ ਸਤਬ ਦੀ ਜਿਹੜੀ ਆ ਉਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਮੱਥਾ ਟੇਕਣ ਆਏ ਤਿੰਨੇ ਹੀ ਅਸੀਂ ਕੈਬਨਰ ਮਿਸਟਰ ਮੇਰੇ ਨਾਲ ਲਾਲਜੀਤ ਸਿੰਘ ਜੀ ਪੰਡਤ ਲੱਲ ਤੇ ਈਟੀਓ ਸਾਹਿਬ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਈ ਵੈਸੇ ਵੀ ਅਸੀਂ ਆਉਨੇ ਆ ਸਾਡਾ ਤੇ ਆਪਣਾ ਏ ਘਰਿਆ ਸਾਡੇ ਗੁਰੂ ਦਾ ਘਰਿਆ ਪੈਸੇ ਬਹੁਤ ਬਾਦ ਮੱਥਾ ਟੇਕਣ ਉਹਨੇ ਪਰ ਅੱਜ ਕਿਉਂਕਿ ਬੜਾ ਇਤਿਹਾਸਿਕ ਦਿਨ ਹੈ ਇਸ ਦਿਨ ਦੇ ਉੱਤੇ ਅਸੀਂ ਮੱਥਾ ਟੇਕਿਆ ਉਹਦਾ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਮਾਨਸਾਹਬ ਦੇ ਬਣਾਉਣਾ ਉਹਦੇ ਵਾਸਤੇ ਅਰਦਾਸ ਕੀਤੀ ਕਿ ਸਤਬੂ ਜੀ ਸਾਡੇ ਪੰਜਾਬ ਤੇ ਕਿਰਪਾ ਕਰਨ ਸਾਨੂੰ ਵੀ ਬਲ ਬਖਸ਼ਣ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਜਿਹੜਾ ਕਸ ਸਕੀਏ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ ਇਹ ਅਸੀਂ ਅਰਦਾਸ ਕਰਦੇ ਹਾਂ ਜੀਮ ਸਾਹਿਬ ਦਾ ਕਿਆ ਜਾ ਰਿਹਾ ਸੀ ਕਿ ਹੋ ਤੁਸੀਂ ਅੱਜ ਦੇਖਿਆ ਹੋਣਾ ਸੁਣਿਆ ਹੋਣਾ ਉਹਨਾਂ ਦੀ ਕੱਲ ਤਬੀਅਤ ਖਰਾਬ ਹੋ ਗਈ ਉਹ ਹਸਪਤਾਲ ਨੇ ਅ ਉਹ ਵੀ ਅਰਦਾਸ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਮੰਦ ਹੋ ਕੇ ਤੰਦਰੁਸਤ ਹੋ ਕੇ ਵਾਪਸ ਆਪਣੇ ਕੰਮ ਤੇ ਆ ਜਾਣ ਘਰ ਆ ਜਾਣ ਕੱਲ ਉਹਨਾਂ ਨੂੰ ਪ੍ਰੋਬਲਮ ਆਈ ਥੋੜੀ ਨਾ ਠੀਕ ਹੁੰਦੇ ਤਾਂ ਉਹ ਵੀ ਅੱਜ ਸਾਡੇ ਨਾਲ ਉਹਨਾਂ ਨੇ ਹੋਣਾ ਸੀਗਾ ਤਾਂ ਹੀ ਅਸੀਂ ਤਿੰਨੇ ਜਣੇ ਆਏ ਕਿ ਉਹ ਹਸਪੀਟਲ ਉਹਨਾਂ ਨੂੰ ਟੈਸਟ ਕਰਾਉਣ ਵਾਸਤੇ ਜਾਣਾ ਪਿਆ ਸੋਨਾਂ ਲਈ ਵੀ ਅਸੀਂ ਅਰਦਾਸ ਕੀਤੀ ਹੈ ਕਿ ਮਾਦਾ ਸੱਚੇ ਬਾਦਸ਼ਾਹ ਸਾਡੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਸੰਦੂਸਤੀ ਜਿਹੜਾ ਬਖਸ਼ਣ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪੰਜਾਬ ਰੰਗ ਦਾ ਪੰਜਾਬ ਬੜਾ